ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਐਂਡ ਕੁਕਿੰਗ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਦੁੱਧ ਵਾਲੀਆਂ ਸੇਵੀਆਂ। ਤੇ ਚਲੋ ਫਿਰ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਸੇਵੀਆਂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੜਾਈ ਵਿੱਚ ਦੇਸੀ ਘਿਓ ਪਾ ਦਿੰਨੇ ਆ। ਦੇਸੀ ਘਿਓ ਨਾਲ ਇਹਨਾਂ ਦਾ ਸਵਾਦ ਆਏਗਾ, ਕਿਉਂਕਿ ਘਿਓ ਪਾ ਕੇ ਪਹਿਲਾਂ ਆਪਾਂ ਜਿਹੜੀਆਂ ਸੇਵੀਆਂ ਉਹਨਾਂ ਨੂੰ ਭੁੰਨਾਂਗੇ। ਤੇ ਹੁਣ ਆਪਾਂ ਪਹਿਲਾਂ ਸੇਵੀਆਂ ਨੂੰ ਭੁੰਨ ਲੈਂਦੇ ਆ। ਗੈਸ ਦੀ ਫਲੇਮ ਘੱਟ ਰੱਖਾਂਗੇ ਤੇ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਆ। ਉੱਦਾਂ ਤੇ ਜਿਹੜੀਆਂ ਇਹ ਸੇਵੀਆਂ ਨੇ ਪਹਿਲਾਂ ਹੀ ਰੋਸਟ ਕੀਤੀਆਂ ਹੋਈਆਂ ਨੇ, ਆਪਾਂ ਸਿਰਫ ਇਹਨਾਂ ਨੂੰ ਰੋਸਟ ਤਾਂ ਕਰਨ ਲੱਗੇ ਨਾ, ਥੋੜਾ ਜਿਹਾ ਆਪਾਂ ਗੋਲਡਨ ਕਲਰ ਲਿਆਉਣਾ, ਥੋੜਾ ਸੁਨਹਿਰੀ ਹੋ ਜਾਵੇ। ਪਰ ਜੇਕਰ ਜਿਹੜੀਆਂ ਸੇਵੀਆਂ ਨੇ ਤੁਹਾਨੂੰ ਰੋਸਟ ਨਹੀਂ ਮਿਲਦੀਆਂ ਤੇ ਉਹਨਾਂ ਨੂੰ ਤੁਸੀਂ ਥੋੜਾ ਟਾਈਮ ਜ਼ਿਆਦਾ ਭੁੰਨ ਸਕਦੇ ਹੋ। ਤੇ ਲਗਾਤਾਰ ਚਲਾਉਂਦੇ ਹੋਏ ਇਹਨਾਂ ਨੂੰ ਆਪਾਂ ਹਲਕਾ ਜਿਹਾ ਨਾ ਗੋਲਡਨ ਕਲਰ ਆਉਣ ਦਿੰਦੇ ਹਾਂ ਪਹਿਲਾਂ, ਫਿਰ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। ਹਾਂਜੀ, ਸੇਵੀਆਂ ਦੇਖੋ ਇਹਨਾਂ ਵਿੱਚ ਗੋਲਡਨ ਕਲਰ ਆ ਗਿਆ ਤੇ ਆਪਾਂ ਇਹਦੇ ਵਿੱਚ ਹੁਣ ਦੁੱਧ ਪਾ ਦਿੰਦੇ ਹਾਂ। ਦੁੱਧ ਆਪਾਂ ਇੱਕ ਲੀਟਰ ਦੁੱਧ ਲਿਆ ਤੇ ਇਹ ਫੁੱਲ ਫੈਟ ਦੁੱਧ ਆ, ਮਲਾਈ ਸਮੇਤ ਲਿਆ ਦੁੱਧ ਆਪਾਂ। ਤੇ ਦੁੱਧ ਨੂੰ ਮੈਂ ਥੋੜਾ ਜਿਹਾ ਗਰਮ ਕਰ ਲਿਆ ਸੀ, ਠੰਡਾ ਦੁੱਧ ਨਹੀਂ ਮੈਂ ਪਾਇਆ, ਗਰਮ ਦੁੱਧ ਪਾਇਆ। ਤੇ ਇਹਨੂੰ ਆਪਾਂ ਹੁਣ ਸੇਵੀਆਂ ਨੂੰ ਮਿਕਸ ਕਰ ਦਿੰਨੇ ਆ, ਚੰਗੀ ਤਰ੍ਹਾਂ ਮਿਲਾ ਦਿੰਨੇ ਆ ਹੁਣ। ਤੇ ਇਹਦੇ ਵਿੱਚ ਆਪਾਂ ਦੋ ਹਰੀ ਛੋਟੀ ਇਲਾਇਚੀ ਪਾ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਹੋਏ ਉਦੋਂ ਤੱਕ ਪਕਾਉਣਾ ਜਦੋਂ ਤੱਕ ਜਿਹੜੀਆਂ ਸੇਵੀਆਂ ਉਹ ਗਾੜੀਆਂ ਨਹੀਂ ਹੋ ਜਾਂਦੀਆਂ। ਗੈਸ ਦੀ ਫਲੇਮ ਆਪਾਂ ਘੱਟ ਰੱਖੀਏ। ਜਿੱਦਾਂ ਹੀ ਦੁੱਧ ਵਿੱਚ ਉਬਾਲ ਆਉਂਦਾ ਫਿਰ ਇਹਨੂੰ ਆਪਾਂ ਹਿਲਾ ਦਿੰਨੇ ਆ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਖੰਡ ਪਾ ਦਿੰਨੇ ਆ। ਮੈਂ ਅੱਧੀ ਕੌਲੀ ਖੰਡ ਪਾਤੀ ਹੈ, ਬਾਕੀ ਤੁਸੀਂ ਮਿੱਠਾ ਚੈੱਕ ਕਰਕੇ ਪਾ ਸਕਦੇ ਹੋ। ਬਾਕੀ ਇਹਦੇ ਵਿੱਚ ਥੋੜੇ ਹੋਏ ਕੱਟੇ ਹੋਏ ਬਦਾਮ ਪਾ ਦਿੰਨੇ ਆ, ਥੋੜੇ ਜਿਹੇ ਇਹਦੇ ਵਿੱਚ ਆਪਾਂ ਕਿਸ਼ਮਿਸ਼ ਪਾ ਦਿੰਨੇ ਆ। ਤੁਸੀਂ ਇਸ ਟਾਈਮ ਮਿੱਠਾ ਵੀ ਚੈੱਕ ਕਰ ਸਕਦੇ ਹੋ। ਮੈਨੂੰ ਥੋੜਾ ਜਿਹਾ ਘੱਟ ਲੱਗਿਆ ਤੇ ਮੈਂ ਦੋ ਚਮਚੇ ਇਹਦੇ ਵਿੱਚ ਖੰਡ ਹੋਰ ਪਾਤੀ ਹੈ। ਤੇ ਇਹਨੂੰ ਹਿਲਾ ਦਿੰਨੇ ਆ ਆਪਾਂ ਇੱਕ ਵਾਰੀ। ਤੇ ਚਲੋ ਜੀ, ਆਪਣੀਆਂ ਦੁੱਧ ਵਾਲੀਆਂ ਸੇਵੀਆਂ ਬਣ ਕੇ ਤਿਆਰ ਹੈ। ਗੈਸ ਨੂੰ ਆਪਾਂ ਬੰਦ ਕਰਦੇ ਹਾਂ। ਹਾਂਜੀ, ਜੇਕਰ ਵੀਡੀਓ ਵਲੌਗ ਵਧੀਆ ਲੱਗਦਾ ਹੁੰਦਾ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਾਲ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਰੈਸਪੀ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ। ਹੁਣ ਆਪਾਂ ਇਸ ਨੂੰ ਕਿਸੇ ਹੋਰ ਬਰਤਨ ਵਿੱਚ ਪਾ ਲੈਂਦੇ ਹਾਂ। ਇਹਦੇ ਉੱਪਰ ਆਪਾਂ ਹੁਣ ਕੱਟੇ ਹੋਏ ਜਿਹੜੇ ਆਪਾਂ ਬਦਾਮ ਬਚਾ ਕੇ ਰੱਖੇ ਸੀ ਉਹ ਪਾ ਦਿੰਨੇ ਆ।
ਹਾਂਜੀ, ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much.